ਜਿਹੜਾ ਆਪਣਾ ਪਹਾੜੀ ਕੌਣ ਸਕਦਾ ਨਾ।
ਸਹੀ ਗੱਲ ਹੈ ਜੀ।
ਕਿਵੇਂ ਬਾਈ?
ਠੀਕ ਆ ਬਾਈ, ਵਧੀਆ।
ਠੀਕ ਆ ਜੀ, ਠੀਕ ਆ, ਵਧੀਆ।
ਬੜਾ ਯਾਰ ਤੇਰਾ ਵਿਚਾਰਾ, ਤੂੰ ਤਾਂ ਪਾਏ ਗੱਗੂ ਗੱਲ ਹੀ ਫੜਿਆ ਫਿਰਦਾ ਬਾਈ ਯਾਰ।
ਹੋਰ ਬਾਈ ਆਈ ਆ।
ਕਿਹੜਾ ਪਿੰਡ ਆ ਬਾਈ?
ਦਾਨ ਸਿੰਘ ਵਾਲਾ ਪਿੰਡ ਆ ਬਾਈ।
ਤੇਰਾ ਵੀ ਬਾਈ?
ਮੇਰਾ ਮਹਿਮਾ ਸਵਾਈ ਆ ਬਾਈ।
ਠੀਕ ਹੈ।
ਸ਼ੌਂਕ ਆ ਯਾਰ ਸਾਡੇ ਦਾ, ਬਸ ਆਹੀ ਫਸਲ ਆ ਸਾਡਾ ਤਾਂ, ਸਭ ਕੁਝ ਆਹੀ ਹੈ ਸਾਡੇ।
ਹਾਂ।
ਇਹਨਾਂ ਨੇ ਸ਼ੌਂਕ ਆਹੀ ਸਾਡੇ।
ਨਹੀਂ ਫਿਰ ਕ- ਬੱਕਰੇ ਤੁਹਾਡੇ ਇਕੱਠੀਆਂ ਸਾਰੇ ਦੋਨਾਂ ਦੀਆਂ?
ਬਸ ਦੋਨਾਂ ਦੀਆਂ ਇਕੱਠੀਆਂ ਹੋ ਗਈਆਂ ਅੱਜ।
ਹਾਂ ਬਾਈ, ਇਕੱਠੇ।
ਠੀਕ ਹੈ। ਲੈ ਬਾਈ ਦਾ ਸ਼ੇਰ ਵੀ ਲਿਖਾਈ ਬੈਠਾ, ਅਸੀਂ ਕੀ ਨਹੀਂ ਕੀਤਾ ਤੇਰੇ ਲਈ।
ਹਾਂ,
ਠੀਕ ਹੈ।
ਕੋਈ ਮੁੱਲ ਨਹੀਂ ਹੁੰਦੇ ਗੇ।
ਕਿਤੇ ਕੱਲੀ ਬਹਿ ਕੇ ਸੋਚੀ ਨਹੀਂ ਹੈ।
ਅਸੀਂ ਕੀ
ਠੀਕ ਹੈ,
ਅਸੀਂ ਕੀ ਨਹੀਂ ਕੀਤਾ ਤੇਰੇ ਲਈ।
ਨਹੀਂ ਕੀਤਾ ਤੇਰੇ ਲਈ।
ਠੀਕ ਹੈ ਬਾਈ। ਚਾਦਰ ਤੇ ਬਾਈ ਫਿਰ ਮੋਰ ਨਹੀਂ ਦਿਖਾ ਦੇ ਬਾਈ ਚਾਦਰ ਤੇ ਯਾਰ, ਜਿਹੜੀ ਤੇਰੇ ਮਗਰ ਪਵਾਈ ਆ।
ਨਹੀਂ ਯਾਰ, ਬਹੁਤ ਟਾਈਮ ਕਿਰਪਾਈ ਆ ਕਰੇ।
ਦੇਖ ਯਾਰ, ਬਾਈ ਦਾ ਸ਼ੌਂਕ ਹੈ ਯਾਰ।
ਸ਼ੌਂਕ ਦਾ ਬਾਈ ਕੋਈ ਮੁੱਲ ਨਹੀਂ।
ਹਾਂ, ਤੇ ਲਾਤਾ ਰੁਪਈਆ ਪੱਚੀ ਸੌ ਯਾਰ ਚਾਦਰੇ ਕੁਰਤੇ ਤੇ ਨੇ।
ਤੇ ਠੀਕ ਹੈ ਯਾਰ ਬਾਈ ਯਾਰ ਗੱਗੂ ਗੱਲ ਹੀ ਬਣਿਆ ਫਿਰਦਾ ਜਮਾ ਯਾਰ।
ਹਾਂ ਬਾਈ, ਆਈ ਆ। ਇੱਕ ਸ਼ੇਰ ਬੋਲਦੇ ਬੋਲਦੇ ਰਾਹੇ ਰਾਹੇ ਜਾਣ
ਫੇਰ ਬੋਲਦੇ ਓਏ।
ਲੈ ਸੁਣਾ ਦੇ, ਸੁਣਾ ਦੇ।
ਜਾਣ ਜਾਣ ਬਾਈ।
ਸੱਪ ਚੜਦਾ ਕਿਲੇ ਤੇ ਰਾਏ ਰਾਏ ਜਾਣ ਵਾਲੀ ਤੂੰ ਟੱਕਰਾਂਗੇ ਬੁਰਜਾਂ ਦੇ ਮੇਲੇ ਤੇ,
ਆ ਇੱਥੇ ਮੇਲੇ ਤੇ
ਆ ਇੱਥੇ ਰੱਖ ਬਾਈ।
ਟੱਕਰਾਂਗੇ ਬੁਰਜਾਂ ਦੇ ਮੇਲੇ।
ਵਾਹ ਵਾਹ, ਲੈ ਗਿਆ ਨੰਬਰ ਯਾਰ।
ਠੀਕ ਹੈ।
ਉਹਦੀ ਵੀ ਖਿੱਚ ਲਈ ਸਾਡੇ ਬੰਦੇ ਨੇ ਝਾਕੀ ਬੜਾ ਇੱਥੇ ਰੱਖ।
ਆਜੋ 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 ਇੱਧਰ ਆਪਣੇ ਪਸ਼ੂ।
ਕਿੰਨੀਆਂ ਬੱਕਰੀਆਂ ਬਾਈ ਇਹ?
ਬੱਕਰੀਆਂ ਹੋਣਗੇ ਯਾਰ ਸੱਠ ਕਣਕ ਹੋਣਗੇ ਬਾਈ ਕਿ ਜ਼ਿਆਦੇ ਆ?
ਹਾਂ, ਸੱਠ ਸੱਠ ਕਨਾਗਾ ਬਈ।
ਹੈਗੇ ਆ ਸੱਠ ਕਣਕ। ਹਾਂ, ਇਹਦਾ ਸਾਡਾ ਇਹ ਮੂਡ ਨਹੀਂ ਸੀ ਸਾਡੇ ਦੋਨਾਂ ਘਰਾਂ ਦਾ।
ਯਾਰ ਆ ਬਾਈ ਤੇਰੇ ਗੱਲਬਾਤ ਹੀ ਅਲੱਗ ਆ ਯਾਰ।
ਠੀਕ ਆ ਬਈ, ਆਇਆ ਆਪਣੇ ਪਸ਼ੂਆਂ ਕੋਲੇ ਆ ਜਾ।
ਕਿਉਂ ਵੀ ਸਾਡੇ ਦੋਨਾਂ ਘਰਾਂ ਮੇਰਾ ਮੂਡ ਨਹੀਂ ਸੀ, ਨਹੀਂ ਮੈਂ ਲਿਆਣਾ ਸੀ ਇਹਨੂੰ ਨਾਲ।
ਚੱਲ ਚੱਲ ਬਾਈ ਮੜੀ ਯਾਰ।
ਆਇਆ
ਆਏ ਬਾਈ, ਤੈਨੂੰ ਫੁਲਕਾਰੀਆਂ ਦਿਖਾਈਏ ਬੱਕਰੀਆਂ।
ਫੁਲਕਾਰੀਆਂ ਵੀ ਦਿਖਾ ਯਾਰ ਬੱਕਰੀਆਂ ਨੂੰ।
ਤੋਰ ਦਾ ਹੈ ਬਾਈ ਦੀ ਗੱਗੂ ਗੱਲ ਵਾਲੀ ਜਮਾਂ, ਦੇਖ ਯਾਰ।
ਆਇਆ ਗੱਗੂ ਵਾਲੇ ਵਾਲੇ ਉਰੇ ਨੂੰ। ਠੀਕ ਆ ਯਾਰ,
ਦੇਖ ਯਾਰ ਬਾਈ ਦੇ ਯਾਰ ਮੋਰ ਨਹੀਂ ਚਾਦਰੇ ਤੇ।
ਠੀਕ ਆ ਯਾਰ।
ਠੀਕ ਹੈ, ਕਹਿੰਦੇ ਹੁੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ।
ਇੱਥੇ ਜ਼ਿੰਦਗੀ ਦੇ ਨਜ਼ਾਰੇ ਬਾਈ ਆਹੀ ਰਹੇ ਨੇ, ਤੇ ਕੁਛ ਨਹੀਂ।
ਠੀਕ ਹੈ, ਠੀਕ ਹੈ ਬਾਈ।
ਵੇਖ ਬਾਈ ਆਪਣਾ ਬਿੱਟੂ
ਇਹ ਬੋਕ
ਆ ਪਸ਼ੂ ਆਪਣੇ ਲਾ ਲਾ
ਲਾ ਲਾ।
ਆਇਓ ਓਏ ਆਓ।
ਆਓ
ਇਹਦੇ ਕਿਵੇਂ ਫੁਲਕਾਰੀ ਪਾਈ ਫਿਰਦੇ ਹੋ ਬਾਈ?
ਅੱਜ ਮੇਲਾ ਹੀ ਬਾਈ ਬੁਰਜਾਂ ਦਾ,
ਆ ਜਾ ਬਾਈ।
ਅੱਜ ਬਾਈ ਬੁਰਜੀਆਂ ਆਏ ਆ।
ਇੱਥੇ ਸਾਡੇ ਮਹਿਮੇ ਦੇ ਨਾਲ ਲੱਗਦਾ ਬੁਰਜਾਂ ਦਾ ਮੇਲਾ।
ਆ ਆ ਆ ਆ
ਠੀਕ ਹੈ ਬਾਈ, ਠੀਕ ਹੈ।
ਆਵੇ ਬਾਈ ਆਪਣੀ ਰਾਣੀ ਵਿਖਾ ਦੇ ਤੈਨੂੰ।
ਰਾਣੀ ਜਾਂਦੀ ਆ ਵਾਟਾਂ
ਚੱਲ ਚੱਲ ਬਾਈ ਚੱਲ।
ਲਾ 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 ਆ ਆਓ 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 ਆ ਵੇਖ ਲਾ ਬਾਈ ਉਰੇ ਆ।
ਵੜਦੀ। ਆਹ ਫੁਲਕਾਰੀ ਆ।
ਆ ਆ ਆ ਜਾ
ਠੀਕ ਆ ਯਾਰ ਬਾਈ।
ਇੱਧਰ ਜਗਾ ਬਾਈ।
ਮੂਹਰੋਂ ਲਿਆ, ਮੂਹਰੋਂ ਬਾਈ ਨੂੰ, ਉਧਰੋਂ ਉਧਰੋਂ ਲਿਆ ਮੂਹਰੋਂ। ਮਾਲ ਨੂੰ ਮੋੜਾ ਦੇ ਦੇਵੋ ਇੱਕ।
ਇਹ ਬਾਈ ਲਿਖਿਆ
ਓਏ ਮੋੜਾ ਦੇ ਉਹ ਮਾਲ ਨੂੰ, ਓਏ ਮੋੜਾ ਦੇ, ਮੋੜਾ ਮੋੜਾ ਦੇ।
ਰਾਣੀ ਜਾਂਦੀ ਆ ਵਾਟਾਂ ਵੜਦੀ।
ਹਾਂ, ਮੋੜਾ ਦੇ ਮਾਲ ਨੂੰ।
ਮੂਹਰੇ ਆ ਜਾ, ਇੱਧਰ ਇੱਧਰ ਇੱਧਰ।
ਸ਼ੇਰ ਵੀ ਲਿਖਿਆ ਬਾਈਆਂ ਨੇ ਯਾਰ ਬੱਕਰੀਆਂ ਤੇ ਹੈ, ਭੇਡਾਂ ਤੇ।
ਹਾਂ
ਕਿੱਧਰ ਗਈ ਰਾਣੀ ਐ?
ਅੱਗੇ
ਆਹ ਲਈ ਰਾਣੀ ਜਾਂਦੀ ਐ, ਵਾਟਾਂ ਵੱਢਦੀ ਐ।
ਹਾਂ, ਵਾਟਾਂ ਵੜਦੀ ਰਾਣੀ ਲਿਖਾ ਇਹਨੂੰ, ਰਾਣੀ ਆਪਣੀ ਵਾਟਾਂ ਨੂੰ ਵੜਦੀ ਲਿਖਾਇਆ ਹੋਵੇ, ਜਾਂਦੀ ਆ ਵਾਟਾਂ ਨੂੰ ਵੜਦੀ।
ਵੇਖ ਬਾਈ ਯਾਰ ਬੰਦੇ ਨੇ ਯਾਰ।
ਵਾਹ,
ਹਾਂ, ਵਾਟਾਂ ਨੂੰ ਵੱਢਦੀ।
ਦੇਖ ਬਾਈ ਸਾਡੀ ਰਾਣੀ।
ਆ ਰਾਣੀ ਵਾਟਾਂ ਵੜਦੀ ਆ ਜੀ।
ਠੀਕ ਆ ਯਾਰ,
ਠੀਕ ਹੈ ਬਾਈ ਯਾਰ।
ਠੀਕ ਆ ਬਾਈ।
ਵਾਕਈ ਰਾਣੀ ਆ ਆਪਣੀ।
ਪਰ ਮੇਲੇ ਤੋਂ ਆਇਆ ਅੱਜ ਹੈ ਬੁਰਜਾਂ ਵਾਲੇ ਦੇ।
ਹਾਂ ਬੁਰਜੀ ਬਾਈ ਮੇਲੇ ਤੋਂ।
ਵਾਕਈ ਰਾਣੀ ਆ ਬਾਈ, ਵਾਕਈ ਰਾਣੀ ਆ।
ਠੀਕ
ਠੀਕ ਆ ਯਾਰ,
ਠੀਕ ਹੈ ਬਾਈ।
ਠੀਕ ਆ ਬਾਈ, ਧੰਨਵਾਦ।
ਧੰਨਵਾਦ ਬਹੁਤ ਬਹੁਤ ਬਾਈ ਤੇਰਾ।